ਅਗਰ ਤੁਸੀਂ ਕੈਨੇਡਾ ਜਾਣ ਦਾ ਪਲਾਨ ਕਰ ਰਹੇ ਹੋ ਜਾਂ ਫਿਰ ਆਲਰੇਡੀ ਤੁਸੀਂ ਵਿਦਇਨ ਕੈਨੇਡਾ ਹੋ ਤੇ ਪੀਆਰ ਲਈ ਸਟਰਗਲ ਕਰ ਰਹੇ ਹੋ, ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋ ਸਕਦੀ ਹੈ, ਕਿਉਂਕਿ ਪਿਛਲੇ ਕਾਫੀ ਲੰਬੇ ਟਾਈਮ ਤੋਂ ਆਈਆਰਸੀਸੀ ਵੱਲੋਂ ਬਹੁਤ ਸਾਰੇ ਅਪਡੇਟਸ ਉਹਨਾਂ ਦੀਆਂ ਪਾਲਿਸੀਜ਼ ਦੇ ਵਿੱਚ ਕੀਤੇ ਗਏ ਆ। ਸੋ ਹਰ ਇੱਕ ਅਪਡੇਟ ਨੂੰ ਜਾਣਨਾ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ, ਅਗਰ ਤੁਸੀਂ ਕੈਨੇਡਾ ਵਰਗੀ ਕੰਟਰੀ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਪੀਆਰ ਹਾਸਿਲ ਕਰਨਾ ਚਾਹੁੰਦੇ ਆ। ਇਸ ਟਾਈਮ ਬਹੁਤ ਸਾਰੇ ਐਪਲੀਕੈਂਟਸ ਇੱਦਾਂ ਦੇ ਆ ਜੋ ਆਊਟ ਆਫ ਸਟੇਟਸ ਹੋ ਚੁੱਕੇ ਆ, ਮੀਨਸ ਉਹਨਾਂ ਦੇ ਵਰਕ ਵੀਜ਼ਾ ਐਕਸਪਾਇਰ ਹੋ ਚੁੱਕੇ ਆ ਤੇ ਹਾਲੇ ਤੱਕ ਉਹ ਐਕਸਟੈਂਡ ਵੀ ਨਹੀਂ ਹੋ ਪਾ ਰਹੇ ਆ। ਸੋ ਅਗਰ ਤੁਸੀਂ ਵੀ ਕੈਨੇਡਾ ਦੇ ਵਿੱਚ ਪੀਆਰ ਲਈ ਸਟਰਗਲ ਕਰ ਰਹੇ ਆ, ਤਾਂ ਬਹੁਤ ਸਾਰੇ ਰਸਤੇ ਆ, ਜਿਵੇਂ ਕਿ ਕੈਨੇਡਾ ਦੇ ਵਿੱਚ ਪੀਆਰ ਲਈ ਅਲੱਗ-ਅਲੱਗ ਡਰਾਅ ਕੱਢੇ ਜਾ ਰਹੇ ਆ। ਕੈਨੇਡੀਅਨ ਐਕਸਪੀਰੀਅੰਸ ਕਲਾਸ ਵਰਗੇ ਡਰਾਅ ਐਪਲੀਕੈਂਟਸ ਨੂੰ ਈਜ਼ੀ ਪੀਆਰ ਦੀ ਫੈਸਿਲਿਟੀ ਪ੍ਰੋਵਾਈਡ ਕਰ ਰਿਹਾ ਆ। ਇਸ ਤੋਂ ਇਲਾਵਾ ਫ੍ਰੈਂਚ ਲੈਂਗੁਏਜ ਦੇ ਡਰਾਅ ਵੀ ਵੱਡੇ ਲੈਵਲ ਤੇ ਕੱਢੇ ਜਾ ਰਹੇ ਆ। ਅਗਰ ਤੁਸੀਂ ਫ੍ਰੈਂਚ ਲੈਂਗੁਏਜ ਵੀ ਸਿੱਖ ਲੈਂਦੇ ਆ, ਤਾਂ ਉਸ ਦੇ ਬੇਸਿਸ ਤੇ ਵੀ ਤੁਸੀਂ ਕੈਨੇਡਾ ਵਿੱਚ ਪੀਆਰ ਹਾਸਿਲ ਕਰ ਸਕਦੇ ਆ, ਕਿਉਂਕਿ ਲੋ ਸੀਆਰਐਸ ਸਕੋਰ ਦੇ ਨਾਲ ਵੀ ਫ੍ਰੈਂਚ ਲੈਂਗੁਏਜ ਦੇ ਵਿੱਚ ਪੀਆਰ ਮਿਲ ਰਹੀ ਹੈ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਬਹੁਤ ਸਾਰੀਆਂ ਇੱਦਾਂ ਦੀਆਂ ਪ੍ਰੋਵਿੰਸਾਂ ਜੋ ਲੋ ਸੀਆਰਐਸ ਸਕੋਰ ਦੇ ਨਾਲ ਵੀ ਐਪਲੀਕੈਂਟਸ ਨੂੰ ਪੀਆਰ ਪ੍ਰੋਵਾਈਡ ਕਰ ਰਹੀਆਂ ਆ। ਸੋ ਅਗਰ ਤੁਸੀਂ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ ਪਾਰਟਿਸਿਪੇਟ ਕੀਤਾ ਸੀ, ਬਟ ਤੁਹਾਡਾ ਸੀਆਰਐਸ ਸਕੋਰ ਬਹੁਤ ਜ਼ਿਆਦਾ ਹਾਈ ਨਹੀਂ ਜਾ ਰਿਹਾ, ਸੋ ਤੁਸੀਂ ਇੱਦਾਂ ਦੀਆਂ ਪ੍ਰੋਵਿੰਸ ਜਾਂ ਫਿਰ ਇੱਦਾਂ ਦੇ ਪ੍ਰੋਗਰਾਮ ਚੂਜ਼ ਕਰ ਸਕਦੇ ਆ ਜਿਸ ਦੇ ਜ਼ਰੀਏ ਕੈਨੇਡਾ ਦੇ ਵਿੱਚ ਲੋ ਸੀਆਰਐਸ ਸਕੋਰ ਦੇ ਨਾਲ ਵੀ ਤੁਸੀਂ ਪੀਆਰ ਹਾਸਿਲ ਕਰ ਲਓ। If you have any further queries, please let me know in the comment section. I hope, guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਰਹੀ ਹੋਊਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ good bye and thanks for watching. Stay positive, stay hopeful.